ਇਸ ਵਾਰੀ ਤੇ ਬੰਟੀ ਹੋਰ ਬਲਾਜਾ ਦੀ ਆਪਣੀ ਪਾਣੀ ਪਿੰਡ ਹੈ ਜੀ ਆਹ ਸਾਹਮਣੇ ਬਿਲਕੁਲ ਹੀ ਆ ਦਿੱਤਾ ਸਾਰਾ ਡੁੱਬਿਆ ਪਿਆ ਫਨਕੂ ਸਾਹਿਬ ਬਿਲਕੁਲ ਹੀ ਤਰਪਾਲਾ ਪਾ ਕੇ ਰੋਕਿਆ ਸਾਰਾ ਸਾਨੂੰ ਬੜੀ ਨਹੀਂ ਸਾਰਾ ਕਰ ਲਿਆ ਆ ਆ ਗਈ ਹੱਗਾ ਮਿੰਟ ਜੀ ਤੇ ਇੱਕ ਮਿੰਟ ਲਾਉਣੀ ਆ ਪੱਕਾ ਹੱਲ ਕਰ ਦਿਓ ਸਰ ਇਹਦਾ ਪੱਕਾ ਹੱਲ ਜੀ ਮੇਰੇ ਲਈ ਇੱਕ ਮਿੰਟ ਇਹ ਹੀ ਬੇਨਤੀ ਆ ਤੁਹਾਡੇ ਅੱਗੇ ਜਿਹੜਾ ਮਕੌਂਡ ਸਾਬ ਦਾ ਇਹ ਪੁੜਾ ਜੇ ਪਾਣੇ ਦੇ ਕੰਡੇ ਪਤੁਰਕੇ ਜਾਈਏ ਤਾਂ ਸਾਡੇ 8 ਕਿਲੋਮੀਟਰ ਬਾਕੀ ਆ ਜੇ ਆਪਾਂ ਸਿੱਧਾ ਜਾਈਏ ਤਾਂ 5 ਕਿਲੋਮੀਟਰ ਆ ਜੀ ਇਸ ਪੁੜਾ ਤੋਂ ਕੜਹਿਲ ਵਾਲਾ ਕੋਲੇ ਪੁੜਾ ਥਾਣੇ ਵਾਲਾ ਕੋਲ ਨਹੀਂ ਆਉਂਦਾ 5 2 ਕਿਲੋਮੀਟਰ ਹੈ ਕੱਢੇ ਕੱਢੇ ਇਹ ਸਿੱਧਾ ਜਿਹਾ 4 ਹੈ ਇਹ ਤਾਂ ਉਸ ਪੁਲ ਤੋਂ ਸੂਤ ਮੰਨ ਗਏ ਆਪਣੀ ਸਰਕਾਰ ਆਉਣ ਤੋਂ ਬਾਅਦ ਉਹ ਕਰਾਂਗੇ ਉਹਦਾ ਸੀਮੈਂਟ ਦਾ ਨਾ ਕੰਕ੍ਰੀਟ ਦਾ ਨਾ ਬੰਦਾਲੀ ਇਹਨੂੰ ਸਿੱਧਾ ਕਰੋ ਦੋ ਫੁੱਟ ਦੋ ਸਿੱਧਾ ਕਰੋ ਦੋ ਕਿੱਲੇ ਚੌੜਾ ਉਹ ਟੈਕਨੀਕਲ ਤੋਂ ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਿਦ ਕਰੋ ਪੂਰੀ ਜਮਾਨਤ ਦੇਖੋ ਜੀ ਅੱਜ ਹਾਂ ਜ਼ਿੰਦਾਬਾਦ ਜ਼ਿੰਦਾਬਾਦ ਇੱਕ ਮਿੰਟ ਯਾਰ ਇੱਕ ਮਿੰਟ ਜ਼ਿੰਦਾਬਾਦ ਅੱਗੇ ਤੋਂ ਨਹੀਂ ਕਰਨਾ ਅਰਦਾਸ ਜੀ ਕੋ ਪੱਟਿਆ ਸਾਰੇ ਆ ਸਾਰੇ ਤੁਸੀਂ ਵੰਡ ਆ ਜੀ ਨੂੰ ਪੁੱਛਣਾ ਇੱਕ ਮਿੰਟ ਯਾਰ ਮੇਰਾ ਮਤਲਬ ਹੈ 2000 ਲੀਟਰ ਡੀਜ਼ਲ ਭੇਜਦੇ ਬੰਦ ਆ ਵੀ ਪੈਸਾ ਇਕੱਠੇ ਵਿੱਚ ਰੱਖ ਕੇ ਕਰੀ ਮੈਂ ਗਲਜਾਰੀ ਨੂੰ ਖੜਾਣਾ ਚਾਹੀਏ ਫਿਰ ਨਹੀਂ ਨਹੀਂ ਗਾੜਾ ਨੂੰ ਖੜਾਣਾ ਕੋਈ ਮੇਰਾ ਮਤਲਬ ਹੈ ਸਰਕਾਰ ਦੇ ਚੇਅਰਮੈਨ ਰਾਮ ਹੈ ਉਹ ਅਕੇਲੀ ਦੋਸੇ ਕੰਮ ਕਰਨ ਲੱਗ ਠੀਕ ਹੈ ਬਿਲਕੁਲ ਜੇ ਅਸੀਂ ਕੋਈ ਧੀਰੇ ਤਰ੍ਹਾਂ ਉਹਨਾਂ ਸਾਡਾ ਨਾਲ ਇੱਧਰ ਕਬ ਕਹਿਣਾ ਨਾ ਇੱਧਰ ਕਬ ਅਸੀਂ ਜਾਂਦੇ ਰਲ ਮਿਲ ਕੇ ਸਾਡਾ ਹੱਲ ਕੀਤਾ ਉਹ ਮੈਂ ਉਹੀ ਕਹਿ ਰਿਹਾ ਨਾ ਬਿਲਕੁਲ ਬੈਸਪਾਤੀ ਕੋਈ ਚੱਕਰ ਨਹੀਂ ਲੱਗਦਾ 20 ਲੀਟਰ ਦਾ ਭੇਜ ਮшаем ਦਾ ਠੀਕ ਹੈ ਬੋਲ ਵੀ ਮੋੜ ਤੇ ਜਿੱਕੇ ਬੋਤਲ ਵੀ ਦਾ ਨੰਬਰ ਮਾਪੀ ਜਮੈਂ ਕਰਦੇ ਅਸੀਂ ਬੋਰੀ ਕਰਾਂਗੇ ਇੱਥੇ ਪਰ ਜ਼ਮੀਨ ਤੇ ਤਾਂ ਨਹੀਂ ਜਿਹੜੇ ਵੱਢਣੇ ਹਾਲੇ ਜਿਹੜੇ ਮੇਰੇ ਫੋਟੋ ਕਰਾਂਦਾ ਫੋਟੋ ਕਰਾਂਦਾ ਫੋਟੋ ਕਰਾਂਦਾ ਫਿਰ ਤੁਸੀਂ ਆਇਆ ਕਰੋ ਯਾ ਟਰੈਕਟਰ ਤੋਂ ਕਿ ਹੋਇਆ ਬੱਸ ਗੀਗਲ ਵੀ ਕੰਨੀ ਆਉ ਮੈਂ ਬੱਚਾ ਬਣਾ ਦੇਈ ਸਾਡਾ ਬੱਚਾ ਬੱਚਾ ਆ ਗਿਆ 1990 ਸਾਨੂੰ ਘਰ ਨਹੀਂ ਆ ਜੀ ਬਿਲਕੁਲ ਨਹੀਂ ਪਰ ਉਹ ਆ ਦਿਨ ਰਾਤ ਉਹ ਜਿੱਦੋਂ ਪਹੁੰਚੀ 460 ਸਾਡੀ ਲੀਡਰਸ਼ਿਪ ਵਾਲੇ ਕਹਿੰਦੇ ਨੇ 10 ਲੱਖ ਰੁਪਏ ਸਾਨੂੰ ਦੇ ਕੇ ਦਿੰਦੇ ਜੰਗਾਰ ਦੇ ਸਾਡੇ ਰਲਦੇ ਰਾਤ ਖੜੇ ਨੇ ਮੇਰੇ ਮਾਨ ਬਹੁਤ ਦੋਸਤ ਨੇ ਸਾਡੇ ਦਾ ਹਾਂ ਜੀ ਜੈ ਜੰਦਾਬਾਦ ਸਾਰਾ ਮਨੀ ਇਕਲੀ ਦਾ ਜਿੰਦਾਬਾਦ ਆ ਫਿਰ ਇਹ ਕਹਾਂ ਚੱਕਦੇ ਲੱਗਣਾ ਵਾਰੀ ਓਏ ਜੀ ਕਮਟੀ ਭਰਾਨ ਜੀ ਮਹਿਮਾਨ ਜੀ